ਰੈਡੀ। ਸਵੇਰੇ-ਸਵੇਰੇ ਦਰਵਾਜ਼ੇ ਉੱਤੇ ਦਸਤਕ ਹੋਈ ਡੰਡੀ। ਸੋਹਨ ਨੇ ਦਰਵਾਜ਼ਾ ਖੋਲ੍ਹਿਆ ਡੰਡੀ। ਉਸ ਦਾ ਦੋਸਤ ਰਾਕੇਸ਼ ਸੀ ਡੰਡੀ। ਸੋਹਨ ਨੇ ਰਾਕੇਸ਼ ਦਾ ਨਿੱਘਾ ਸੁਆਗਤ ਕਰਦਿਆਂ ਕਿਹਾ, "ਆ ਜਾ ਦੋਸਤ, ਤੂੰ ਸਹੀ ਮੌਕੇ ਉੱਤੇ ਆਇਆ ਹੈਂ। ਅੱਜ ਤੇਰੀ ਭਾਬੀ ਆਲੂ-ਪਿਆਜ਼ ਦੇ ਪਕੌੜੇ ਬਣਾ ਰਹੀ ਹੈ।" ਡੰਡੀ। ਸੋਫ਼ੇ ਉੱਤੇ ਬੈਠਦਿਆਂ ਰਾਕੇਸ਼ ਨੇ ਦੁਖੀ ਮਨ ਨਾਲ ਕਿਹਾ, "ਪਕੌੜਿਆਂ ਨੂੰ ਛੱਡ ਯਾਰ, ਮੈਨੂੰ ਇੱਕ ਕੱਪ ਚਾਹ ਪਿਆ ਦੇ।" ਡੰਡੀ। ਪਤਨੀ ਨੂੰ ਚਾਹ ਬਣਾਉਣ ਲਈ ਕਹਿ ਕੇ ਸੋਹਨ ਰਾਕੇਸ਼ ਕੋਲ ਬੈਠ ਗਿਆ ਡੰਡੀ। ਉਸ ਨੂੰ ਉਦਾਸ ਦੇਖ ਕੇ ਉਸ ਨੇ ਪੁੱਛਿਆ, "ਕੀ ਗੱਲ ਹੈ ਰਾਕੇਸ਼, ਸਭ ਠੀਕ ਤਾਂ ਹੈ ਨਾ? ਤੂੰ ਬੜਾ ਫ਼ਿਕਰਮੰਦ ਲੱਗ ਰਿਹਾ ਹੈਂ।" ਡੰਡੀ। "ਕੁਝ ਨਹੀਂ, ਮੈਂ ਬਹੁਤ ਪਰੇਸ਼ਾਨ ਹਾਂ।" ਡੰਡੀ। ਰਾਕੇਸ਼ ਨੇ ਕਿਹਾ ਡੰਡੀ। "ਕੀ ਹੋਇਆ? ਪ੍ਰਸ਼ਨ ਚਿੰਨ੍ਹ ਕੰਮ ਨਹੀਂ ਚੱਲ ਰਿਹਾ ਡੰਡੀ। ਯਾਨੀ?" ਪ੍ਰਸ਼ਨ ਚਿੰਨ੍ਹ ਸੋਹਨ ਨੇ ਹੈਰਾਨੀ ਨਾਲ ਪੁੱਛਿਆ ਡੰਡੀ। "ਯਾਰ, ਮੈਂ ਹੁਣ ਤੱਕ ਤਿੰਨ ਵਾਰ ਆਪਣਾ ਕਿੱਤਾ ਬਦਲ ਚੁੱਕਾ ਹਾਂ ਡੰਡੀ। ਮੁਨਾਫ਼ੇ ਨੂੰ ਛੱਡ, ਲਾਗਤ ਵੀ ਪੂਰੀ ਨਹੀਂ ਹੁੰਦੀ ਡੰਡੀ। ਜੋ ਪੈਸੇ ਲੱਗਦੇ ਹਨ, ਉਹ ਵੱਖਰੇ ਡੰਡੀ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਰਾਂ ਤਾਂ ਕੀ ਕਰਾਂ?" ਉਹ ਦੁਖੀ ਆਵਾਜ਼ ਵਿੱਚ ਬੋਲਿਆ ਡੰਡੀ। ਰਾਕੇਸ਼, ਹਰ ਕੰਮ ਵਿੱਚ ਸਮਾਂ ਲੱਗਦਾ ਹੈ ਡੰਡੀ। "ਕਿੰਨਾ ਕੁ ਸਮਾਂ ਲੱਗਦਾ ਹੈ ਯਾਰ? ਦੇਖ, ਪਹਿਲਾਂ ਮੈਂ ਇੱਕ ਰੈਸਟੋਰੈਂਟ ਖੋਲ੍ਹਿਆ, ਪਰ ਤਿੰਨ ਮਹੀਨਿਆਂ ਬਾਅਦ ਮੈਨੂੰ ਘਾਟੇ ਕਾਰਨ ਬੰਦ ਕਰਨਾ ਪਿਆ ਡੰਡੀ। ਉਸ ਤੋਂ ਬਾਅਦ ਸੁਪਰ ਮਾਰਕੀਟ ਅਤੇ ਹੁਣ ਰੈਡੀ ਇਲੈਕਟ੍ਰਾਨਿਕ ਆਈਟਮਜ਼ ਦੀ ਫਰੈਂਚਾਇਜ਼ੀ ਲਈ ਹੈ ਡੰਡੀ।
ਪਰ ਮੇਰੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਡੰਡੀ। ਮੇਰੀ ਸਥਿਤੀ ਵਿੱਚ ਇਹ ਕਹਾਵਤ ਪੂਰੀ ਹੋ ਰਹੀ ਹੈ ਕਿ ਨਾ ਸਾਵਣ ਸੁੱਕਾ ਅਤੇ ਨਾ ਹੀ ਭਾਦੋਂ ਹਰਾ ਹੈ। ਡੰਡੀ। ਮੇਰੇ ਦਾਦਾ ਜੀ ਕਹਿੰਦੇ ਸਨ ਕਿ ਕੋਈ ਵੀ ਧੰਦਾ ਅੰਬ ਦੇ ਰੁੱਖ ਵਾਂਗ ਹੁੰਦਾ ਹੈ। ਡੰਡੀ। ਤਿੰਨ ਤੋਂ ਚਾਰ ਸਾਲ ਤੱਕ ਖੂਬ ਖਾਦ ਅਤੇ ਪਾਣੀ ਦਿਓ। ਡੰਡੀ। ਇੱਕ ਬੱਚੇ ਦੀ ਤਰ੍ਹਾਂ ਦੇਖਭਾਲ ਕਰੋ। ਡੰਡੀ। ਇੱਕ ਵਾਰ ਰੁੱਖ ਬਣਨ ਤੋਂ ਬਾਅਦ ਇਹ ਸਾਲਾਂ ਤੱਕ ਫਲ ਦਿੰਦਾ ਰਹਿੰਦਾ ਹੈ। ਡੰਡੀ। ਕਾਰੋਬਾਰ ਦਾ ਵੀ ਇਹੀ ਸਿਧਾਂਤ ਹੈ। ਕਿਸੇ ਵੀ ਕਾਰੋਬਾਰ ਵਿੱਚ ਤਿੰਨ ਚਾਰ ਸਾਲ ਸਬਰ ਰੱਖੋ ਅਤੇ ਮਿਹਨਤ ਕਰੋ। ਡੰਡੀ। ਇੱਕ ਵਾਰ ਕਾਰੋਬਾਰ ਸਥਾਪਤ ਹੋ ਗਿਆ ਹੈ ਤਾਂ ਫਿਰ ਮਜ਼ੇ ਹੀ ਮਜ਼ੇ ਹਨ। ਡੰਡੀ। ਵੇਖ, ਮੈਂ ਰੈਡੀਮੇਡ ਕੱਪੜਿਆਂ ਦੀ ਦੁਕਾਨ ਖੋਲ੍ਹੀ ਅਤੇ ਦੋ ਸਾਲਾਂ ਤੱਕ ਮੰਦੀ ਦਾ ਸਾਹਮਣਾ ਕੀਤਾ। ਡੰਡੀ। ਪਰ ਮੈਂ ਆਪਣਾ ਧੀਰਜ ਨਹੀਂ ਗਵਾਇਆ ਅਤੇ ਹੁਣ ਦੇਖ, ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਠੀਕ ਚੱਲ ਰਿਹਾ ਹੈ। ਡੰਡੀ। ਤੂੰ ਕੁਝ ਸਮਾਂ ਕਾਰੋਬਾਰ ਉੱਤੇ ਧਿਆਨ ਦੇ, ਸ਼ਾਂਤ ਰਹਿ, ਸਖ਼ਤ ਮਿਹਨਤ ਵਿੱਚ ਢਿੱਲ ਨਾ ਛੱਡ ਅਤੇ ਇਮਾਨਦਾਰੀ ਨਾਲ ਕੰਮ ਕਰ। ਡੰਡੀ। ਵੇਖੀਂ, ਸਭ ਕੁਝ ਠੀਕ ਹੋ ਜਾਵੇਗਾ। ਡੰਡੀ। ਰਾਕੇਸ਼ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਸੋਹਣ ਦੀਆਂ ਗੱਲਾਂ ਉੱਤੇ ਵਿਚਾਰ ਕਰ ਰਿਹਾ ਸੀ। ਡੰਡੀ। ਹਰਗੋਬਿੰਦ ਖੁਰਾਨਾ ਦੀ ਇੰਟਰਵਿਊ ਲਈ ਹਾਜ਼ਰ ਹੋਏ ਸਨ, ਪਰ ਕਮੇਟੀ ਨੇ ਉਹਨਾਂ ਦੀ ਬਜਾਏ ਡਾਕਟਰ ਤਲਵਾੜ ਨੂੰ ਚੁਣਿਆ।